ਸਤਿ ਸ਼੍ਰੀ ਅਕਾਲ ਜੀ ਦੋਸਤੋ, ਲਗਾਤਾਰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਿਹਾ ਹੈ ਤੇ ਰਿਸ਼ਤਿਆਂ ਦੀ ਆਖਰ ਕਿੰਨੀ ਕੁ ਅਸਮਿਤਾ ਰਹਿ ਗਈ ਆ, ਉਹ ਤੁਸੀਂ ਇਹ ਤੋਂ ਸਮਝ ਸਕਦੇ ਹੋ। ਗੱਲਬਾਤ ਸੁਣ ਲਿਓ ਤੁਸੀਂ ਇਸ ਕੁੜੀ ਦੀ। ਹਾਲਾਂਕਿ ਇਹ ਇਸ ਚੀਜ਼ ਦਾ ਲਾਂਭਾ ਦੇ ਰਹੀ ਹੈ ਜਾਂ ਕਹੀਏ ਕਿ ਸ਼ਿਕਵਾ ਕਰ ਰਹੀ ਹੈ, ਤੇ ਉਦੋਂ ਬਾਅਦ ਦੇ ਵਿੱਚ ਲਾਜ਼ਮੀ ਜਿਹੀ ਗੱਲ ਹੈ ਕਿ ਜਦੋਂ ਕੋਈ ਕਿਸੇ ਨੂੰ ਬਲੈਕਮੇਲ ਕਰਦਾ, ਖੈਰ ਪੁਲਿਸ ਕਾਰਵਾਈ ਹੁੰਦੀ ਹੈ, ਪਰ ਗੱਲ ਤਾਂ ਇਹ ਹੈ ਵੀ ਆਖਰ ਇਹਨੇ ਖੁਦ ਨੇ ਵੀ ਕਿੱਥੇ ਕੁ ਤੱਕ ਦਾ ਜਾਇਜ਼ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਹੁਣ ਭਾਰੀ ਇਹਨੂੰ ਪੈ ਗਿਆ ਕਿਉਂਕਿ ਇਹਦੇ ਨਾਲ ਬਲੈਕਮੇਲਿੰਗ ਹੋ ਗਈ। ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਜੇਕਰ ਰਿਸ਼ਤਿਆਂ ਦੇ ਵਿੱਚ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਦੂਜੇ ਨੂੰ ਕਹਿਣਾ ਕਿੱਡਾ ਕੁ ਸਹੀ ਹੈਗਾ? ਰਾਏ ਜ਼ਰੂਰ ਸਾਂਝੀ ਕਰਿਓ, ਨਾਲ ਸੁਣ ਲਓ ਗੱਲ ਆਖਰ ਕਹਿੰਦੀ ਕੀ ਹੈ।
ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੇਰੇ ਦੋ ਬੱਚੇ ਨੇ, ਇੱਕ ਕੁੜੀ, ਇੱਕ ਮੁੰਡਾ। ਮੈਂ ਆਪਣੇ ਘਰ ਵਾਲੇ ਤੋਂ 10 ਸਾਲ ਤੋਂ ਵੱਖ ਰਹਿ ਰਹੀ ਹਾਂ ਤੇ ਮੇਰਾ ਬੇਟੇ ਦਾ ਯਾਰ ਬਣ ਗਿਆ। ਸਾਡੇ ਘਰ ਉਹਦਾ ਆਉਣ ਜਾਣ ਹੋ ਗਿਆ। ਉਹਨੇ ਆਖਿਆ ਕਿ ਤੂੰ ਮੇਰੇ ਨਾਲ ਵਿਆਹ ਕਰਾ, ਮੈਨੂੰ ਆਂਦਾ ਵਿਆਹ ਕਰਾ ਮੇਰੇ ਨਾਲ, ਤੇ ਮੈਂ ਵੀ ਵਿਆਹਿਆ, ਮੇਰੇ ਦੋ ਬੱਚੇ ਨੇ। ਆਂਦਾ ਮੇਰਾ ਤਲਾਕ ਹੋਇਆ ਹੈ। ਆਪਾਂ ਚਲੋ, ਮੇਰੇ ਨਾਲ ਉਹਨੇ ਰਿਸ਼ਤਾ ਜੋੜ ਲਿਆ। ਬਾਅਦ ਚ ਉਹ ਮੈਨੂੰ ਵੀਡੀਓ ਬਣਾਉਂਦਾ ਰਿਹਾ ਮੇਰੀਆਂ। ਵੀਡੀਓ ਬਣਾ ਕੇ ਕਹਿੰਦਾ ਕਿ ਲੈ ਆਪਾਂ ਵਿਆਹ ਹੀ ਕਰਾਉਣਾ ਤੇਰੇ ਨਾਲ, ਇਹ ਕਿਹੜੀ ਗੱਲ ਹੈ? ਮੈਂ ਉਹਨੂੰ ਮਨਾ ਵੀ ਕਰਦੀ ਰਹੀ ਹਾਂ, ਪਰ ਉਹ ਟਲਿਆ ਨਹੀਂ। ਫਿਰ ਇਹਨੇ ਕੀ ਕੀਤਾ, ਇਹਨੇ ਰਿਸ਼ਤਾ ਜੋੜ ਲਿਆ, ਮੇਰੀ ਬੇਟੀ ਦੀ ਨਨਾਣ ਨਾਲ ਰਿਸ਼ਤਾ ਜੋੜ ਲਿਆ। ਉਹਨਾਂ ਰਲ ਕੇ ਇਹਨੇ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਕਰਤੀਆਂ। ਇਹ ਦੋਨੇ ਰਲ ਪਏ, ਇਹ ਦੋਨੇ ਰਲ ਗਏ ਨੇ।